ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ। ਤੇ ਵੋਟਾਂ ਦਾ ਦੌਰ ਆ ਤੇ ਸਾਰੇ ਪਾਸੇ ਘਿਓ ਖਿਚੜੀ ਜਿਹੀ ਹੋਈ ਜਾਂਦੀ ਆ, ਪਤਾ ਹੀ ਨਹੀਂ ਲੱਗਣ ਡਿਆ ਵੀ ਕਿੱਧਰ ਕੀ ਆ ਤੇ ਕਿੱਧਰ ਕੀ ਆ। ਕਈ ਵਾਰੀ ਤਾਂ ਇਦਾਂ ਸਿਸਟਮ ਹੋ ਜਾਂਦਾ ਵੀ ਅੱਜ ਬੰਦਾ ਭਾਜਪਾ ਵੱਲ ਆਇਆ ਤੇ ਕੱਲ੍ਹ ਨੂੰ ਅਕਾਲੀਆਂ ਵੱਲ ਹੋਵੇ, ਇਹ ਵੀ ਨਹੀਂ ਪਤਾ ਲੱਗ ਰਿਹਾ। ਚਲੋ, ਵੋਟ ਪਾਉਣਾ ਮਤਲਬ ਸੋਚ ਸਮਝ ਕੇ ਪਾਇਓ ਜਿਹਨੇ ਵੀ ਪਾਉਣੀ ਆ। ਤੇ ਅੱਜ ਅਜੀਤ ਸਿੰਘ ਹੋਣਾਂ ਦਾ ਕਈ ਦਿਨਾਂ ਦਾ ਰੌਲਾ ਸੀ, ਕਹਿੰਦਾ ਵੀ ਮੈਨੂੰ ਸਕੂਲੋਂ ਲੈ ਕੇ ਆਓ। ਤੇ ਆਜੋ ਤੁਹਾਨੂੰ ਨਾਲੇ ਅਜੀਤ ਸਿੰਘ ਦੀ ਖੁਸ਼ੀ ਦਿਖਾਉਂਦੇ ਆ ਤੇ ਨਾਲੇ ਜਿਹੜਾ ਅੱਜ ਖੂਹ ਤੇ ਕੰਮ ਹੋਇਆ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ। ਤੇ ਆਜੋ ਮਿਲਦੇ ਆ ਸਾਰੀ ਵੀਡੀਓ ਦੇ ਵਿੱਚ। ਕਿੱਥੇ ਪੁੱਤ? ਕੀ ਆ?
ਉਹਦੇ ਮੇਰੇ ਸਕੂਲ।
ਸਕੂਲ ਤਾਂ ਤੇਰਾ ਹੈਗਾ, ਕਿੱਦਾਂ ਫਿਰ?
ਉਹ ਦੇਖੋ ਬੰਦਾ।
ਨਹੀਂ, ਕਿੱਦਾਂ ਫਿਰ? ਅੱਜ ਨਜ਼ਾਰੇ ਵੱਜ ਗਏ? ਛੁੱਟੀ। ਮੈਂ ਨਾ ਜਾਣਾ ਅੱਜ ਨਾ। ਚੱਲੀਏ ਸ਼ਹਿਰ ਚੱਲੀਏ, ਘੁੰਮ ਕੇ ਆਉਨੇ ਆ, ਘੁੰਮੀ ਕਰਕੇ। ਕੀ ਕਹਿਣਾ?
ਮੰਮਾ ਕਿੱਥੇ ਆ?
ਮੰਮਾ ਕਿੱਥੇ ਆ? ਮੰਮਾ ਨੂੰ ਲੈ ਲਈਏ, ਕਿੱਦਾਂ ਕਰੀਏ, ਕਿ ਇੱਥੇ ਛੱਡ ਜਾਈਏ? ਤੇਰੇ ਉਹ ਦੇ ਖੜੇ, ਉਹ ਕਹਿੰਦੇ ਵੀ ਅਜੀਤ ਸਿੰਘ ਅੱਜ ਸਾਡੇ ਨਾਲ ਨਹੀਂ ਚੱਲਿਆ। ਉਹ ਸਾਹਮਣੇ ਉਹ ਜਿਹੜੀ ਕੁੜੀ ਤੇਰੇ ਨਾਲ ਬੈਠ ਕੇ ਨਹੀਂ ਆਉਂਦੀ ਇੱਕ ਨਿੱਕੀ ਜਿਹੀ ਹੈ ਓਏ, ਉਹ ਸਾਹਮਣੇ ਤੇਰੀ ਕਲਾਸ ਚ ਆ ਉਹ? ਓ, ਕੀ ਨਾਮ ਉਹਦਾ?
ਉਹਦਾ ਨਾਮ।
ਹੈ?
ਉਹਦਾ ਨਾਮ।
ਕੀ ਆ? ਕੀ ਆ? ਚੱਲ ਫੇਰ ਚੱਲੀਏ ਆਪਾਂ ਘਰ ਨੂੰ ਯਾਰ, ਹਨਾ?
ਕੁੜੀ, ਕੁੜੀ ਕਹਿੰਦੇ ਆ।
ਕੁੜੀ ਤਾਂ ਸਾਲਿਆ ਉਹਨੂੰ ਕਹਿੰਦੇ ਹੀ ਆ, ਨਾਂ ਕੀ ਆ ਉਹਦਾ? ਜਿੱਦਾਂ ਤੇਰਾ ਨਾਂ ਅਜੀਤ ਸਿੰਘ ਆ। ਆ ਬੂਬੀ ਤੇ ਕੀ ਲਾਇਆ ਅੱਜ?
ਕੈਂਡੀ ਆ।
ਕੈਂਡੀ ਆ?
ਮੰਮਾ ਤਾਂ ਇੱਥੇ ਆ ਮੇਰੀ ਤਾਂ।
ਕਿੱਥੇ ਆ?
ਮੰਮਾ ਇੱਥੇ ਆ।
ਸਕੂਲ ਤੇਰੇ, ਤੈਨੂੰ ਲੈਣ ਆਈ ਆ?
ਮੰਮਾ।
ਬੜਾ ਚਾਅ ਚੜ੍ਹਿਆ ਮਾਂ ਦੇਖ ਕੇ। ਜੇ ਤੈਨੂੰ ਰੌਲਾ ਕਾਹਤੇ ਪਾਇਆ ਤੇਰਾ, ਹਲਤਾਂ ਕਾਹਤੇ ਕਰਦਾ ਹੁੰਦਾ ਹਰੇਕ ਤਾਂ?
ਤੁਹਾਡਾ ਪੀਜ਼ਾ ਨਹੀਂ ਹੋਊਗਾ।
ਕੀ ਆ?
ਤੁਹਾਡਾ ਪੀਜ਼ਾ ਨਹੀਂ ਹੋਊਗਾ। ਸਾਰਿਆਂ ਦਾ ਦੋ ਦੀਦੀ ਦਾ, ਮੇਰਾ ਹੀ, ਤੁਹਾਡਾ ਹੀ।
ਕੀ ਆਊਗਾ?
ਪੀਜ਼ਾ।
ਤੇਰਾ ਮੈਂ ਖਾ ਲੈਣਾ ਪੀਜ਼ਾ।
ਮੈਂ ਖਾਊਗਾ ਤੁਹਾਡਾ। ਤੁਸੀਂ ਮੇਰਾ ਨਹੀਂ ਖਾਣਾ, ਮੈਂ ਖਾਊਗਾ।
ਤੂੰ ਖਾਊਂਗਾ?
ਮੈਂ ਖਾਊਗਾ। ਮੈਂ ਖਾਊਗਾ।
ਭੁੱਖ ਲੱਗੀ ਆ? ਕਿੰਨੀ?
ਪੀਜ਼ਾ। ਪੀਜ਼ਾ।
ਕਿੱਥੇ ਚੱਲਣਾ?
ਪੀਜ਼ਾ।
ਸੰਦੀਪ, ਓਧਰ ਦੇਖੀਂ। ਹਾਂਜੀ, ਹੈਲੋ, ਇੱਧਰ, ਇੱਧਰ ਸਰਦਾਰ ਜੀ, ਕਿੱਦਾਂ? ਉਹ ਬੱਸ ਕਿਹੜੀ 'ਚ ਝੂਟਾ ਲੈਣਾ ਸੀ? ਬੱਸ ਕਿਹੜੀ 'ਚ ਝੂਟਾ ਲੈਣਾ ਸੀ? ਇੱਥੇ ਬੱਸ ਹੁੰਦੀ ਆ ਕੋਈ? ਮੈਨੂੰ ਤਾਂ ਪਤਾ ਨਹੀਂ ਯਾਰ। ਅੱਛਾ, ਚੱਲੀਏ ਮਹਾਰਾਜ। ਕੀ ਕੱਪੜੇ ਗਿੱਲੇ ਕਾਹਦੇ ਕੀਤੇ ਆ ਇੰਨੇ? ਬਦਲਣੇ ਆ? ਚੱਲ ਬਦਲ ਲਾ ਫਿਰ। ਜਨਾਬ, ਕਿੱਧਰ ਨੂੰ? ਖੂਹ ਤੇ ਚੱਲੇ? ਓ ਬੱਲੇ, ਮਾਰ ਨਾ ਦਈਂ ਕਿਸੇ ਦੇ। ਚੱਲ ਤੁਰ, ਆ ਜਾ। ਆ ਜਾ, ਆ ਜਾ, ਆ ਜਾ, ਚੱਲੀਏ। ਹਾਂ, ਡੰਡਾ ਸੀਗਾ। ਚੱਲ ਚੱਲੀਏ ਯਾਰ, ਆ ਜਾ। ਲੇਟ ਹੋਈ ਜਾਂਦੇ ਤੇ ਪੰਡਤ ਭੰਗੜਾ ਪਾਈ ਜਾਂਦਾ, ਦਿਖਾਉਣੇ ਤੈਨੂੰ ਜਾ ਕੇ, ਆ ਜਾ। ਚਲੋ। ਲੈ ਵੀ ਮਿੱਤਰਾ, ਢੇਰ ਚੱਕ ਹੋਣ ਡਿਆ ਤੇ ਪੰਡਤ ਨੂੰ ਚਾਅ ਚੜ੍ਹਿਆ ਪਿਆ ਆ। ਪੰਡਤ ਕਹਿੰਦਾ ਵੀ ਸਿਰਾ ਹੀ ਹੋ ਜਾਣਾ ਅੱਜ। ਬੜੇ ਦਿਨਾਂ ਦਾ ਰੌਲਾ ਸੀ ਇਹਦਾ ਵੀ ਢੇਰ ਚੁਕਾ ਦੇ। ਤੇ ਮੈਂ ਕਿਹਾ ਲੈ ਅੱਜ ਚੁਕਾ ਦਿੰਨੇ ਆ ਢੇਰ। ਤੇ ਲੈ ਪੰਡਤ ਨੂੰ ਤਾਂ ਵਿਆਹ ਜਿੰਨਾ ਚਾਅ ਚੜ੍ਹਿਆ ਆ। ਹੈਂ ਪੰਡਤ, ਤੈਨੂੰ ਦੱਬਦੀ ਆ ਇੱਥੇ? ਦੱਬਦੀ ਆ ਇੱਥੇ? ਆਹੋ। ਚੱਕਿਆ ਗਿਆ, ਬਸ ਥੋੜ੍ਹਾ ਰਹਿ ਗਿਆ। ਹੈਂ?
हाँ जी।
ਚੱਲ ਥਾਂ ਪੰਡਤ ਸਾਫ਼ ਹੋ ਗਿਆ ਹੁਣ ਆਪਣਾ। ਦੁਬਾਰੇ ਇਹਨੂੰ ਫੇਰ ਭਰੋ।
ये मेरे साथ में आओ, चलो ये सहोदरा भैया मेरे साथ। हाँ।
ਇਹਨੂੰ ਕਹਿੰਦੇ ਆ ਮਨੋਰੰਜਨ। ਕਿਉਂ ਪੰਡਤ ਜੀ?
हाँ जी।
खूह पर मनोरंजन हो रहा है।
होता कर रहा है।
हाँ।
हाँ, आप तो जाएगा पट्ठे बटने के लिए।
हाँ।
डाकू दे।
हाँ।
चलो जा रहा जा मोहब्बा।
हाँ।
चलो।
हाँ।
मेरे साथ में देवा पंडित को जाना है।
ਕਰਿਆ। ਲਿਆ ਫੇਰ ਘੁਮਾ ਕੇ ਇੱਕ ਵਾਰੀ ਵਿੱਚ ਦੀ। ਬਣਾ ਦੇ ਜੌਂਡੀਅਰ ਦਾ ਜਗਾਂਡੀਅਰ। ਆ ਤੇਰਾ ਸਦਕਾ ਤੇਰਾ। ਚੱਲ ਖਿੱਚ। ਏ ਚੱਲ। ਚੱਲ, ਆ ਤੇਰੀ, ਆ ਤੇਰੀ। 4x4 ਲਾ ਦੇ, 4x4 ਲਾ ਦੇ, ਲਾ ਦੇ 4x4, ਚੱਕ ਦੇ। ਆ ਬਾ ਤੇਰੇ। ਲੈ, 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 ਲੈ। ਜੀਤਿਆ ਜਾਣ ਕੇ ਬਹੁਤ ਕਰਦਾ ਇੱਕ ਤੂੰ।
ਆ ਤੇਰੀ, ਆ ਵਾਹ ਜੀਤਿਆ। ਹਾਂ। ਪਲਟ ਗਿਆ। ਆ ਤੇਰੀ।
ਮੂਹਰੇ ਚੱਕ ਦਈਏ, ਮੂਹਰੇ ਚੱਕ ਦੇ ਜੀਤੇ ਇੱਧਰ।
ਮੂਹਰੇ ਕੀ ਪਾਉਂਗੇ? ਕਿਹੜਾ ਟਰੈਕਟਰ ਪਾਉਂਗੇ?
ਮੂਹਰੇ ਸੱਪ।
ਮੋਟਰਸਾਈਕਲ ਪਾ ਲਈਏ।
ਚਲੋ, ਚਲੋ ਬਈ। ਹਾਂ, ਚੱਕ ਦੇ, ਚੱਕ ਦੇ, ਚੱਕ ਦੇ। ਚੱਲ ਪਾ ਦੇ, 4x4 ਪਾਓ ਨਾ। ਹਾਂ, ਜੀਤਾ ਨਾ ਪਲਟਾ ਦਿਓ ਪਿੱਛੇ ਨੂੰ ਕਿਤੇ।
ਫੇਰ ਪੱਟ ਕੇ ਲਾ।
ਲੈ, ਉਹਦਾ ਚਾਹੁੰਦਾ ਸਾਲਾ ਇਦਾਂ ਹੋਵੇ। ਹਾਂ, ਲੈ, ਲੈ, ਜਾਣ ਕੇ, ਜਾਣ ਕੇ, ਜਾਣ ਕੇ। ਮੂਹਰੇ ਚੱਕ ਕੇ, ਚੱਲ, ਚੱਲ।
ਚੱਕ ਦੇ ਮੂਹਰੇ।
पंडित जी, चाय पी लो ना। हैं?
पीता है चाय।
ਹਾਂ। ਖਿੱਚ ਲਾ ਜੀਤਿਆ, ਖਿੱਚ ਲਾ, ਚੱਕ ਦੇ। ਨਿਆਣੇ ਦਾ ਸਾਲਿਓ ਟਰੈਕਟਰ ਨਾ ਭੰਨ ਦਿਓ। ਕੀ? ਮਿੱਟੀ ਥੋੜ੍ਹੀ ਸੀ ਇੱਥੇ, ਢੇਰ ਸੀਗਾ।
ਤੇ ਲੈ ਕੇ ਚਲ ਗਏ।
ਚਲ ਗਿਆ ਲੈ ਕੇ? ਚੱਲ ਵਧੀਆ ਸਗਾਂ ਲੈ ਕੇ ਚਲ ਗਿਆ, ਸਾਫ਼ ਹੋ ਗਿਆ ਥਾਂ ਸਾਰਾ। ਉਹ ਦੇਖਦਾ ਪੰਡਤ ਧੂੜਾਂ ਪੱਟਣ ਡਿਆ ਉਧਰ। ਇੱਧਰ ਬਾਗਬਾਨੀ ਡਾਕਟਰ ਆਏ ਆ ਦੇਖਣ।